ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੈ ਲਏ ਜੀ ਥੋੜ੍ਹੇ ਜਿਹੇ ਮਨਪਸੰਦ ਦੇ ਫਰੂਟ ਤੇ ਜਿਹੜੇ ਬੱਚਿਆਂ ਨੂੰ ਪਸੰਦ ਸੀ, ਤੁਸੀਂ ਵੀ ਉਹ ਜ਼ਰੂਰ ਲੈਣਾ। ਤੇ ਤੁਸੀਂ ਸੋਚਦੇ ਹੋਵੋਗੇ ਆਪਾਂ ਅੱਜ ਕੀ ਬਣਾ ਰਹੇ ਹਾਂ। ਹਾਂਜੀ, ਜਿਹੜੇ ਬੱਚੇ ਫਰੂਟ ਨਹੀਂ ਖਾਂਦੇ, ਆਪਾਂ ਅੱਜ ਉਹਨਾਂ ਲਈ ਇੱਕ ਬਹੁਤ ਵਧੀਆ ਚੀਜ਼ ਤਿਆਰ ਕਰ ਰਹੇ ਹਾਂ ਤੇ ਉਹ ਵੀ ਫਰੂਟ ਨੂੰ ਖੁਸ਼ ਹੋ ਕੇ ਖਾਣਗੇ। ਤੇ ਇਹਦੇ ਲਈ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਆਪਾਂ ਜੀ ਅੱਧਾ ਕਿਲੋ ਦੁੱਧ ਲੈ ਲਿਆ ਤੇ ਉਹਨੂੰ ਤੁਸੀਂ ਗਰਮ ਰੱਖ ਦੇਣਾ। ਫਿਰ ਥੋੜ੍ਹੇ ਜਿਹੇ ਦੁੱਧ ਦੇ ਵਿੱਚ ਤੁਸੀਂ 2 ਚਮਚ ਕਸਟਰਡ ਦੇ ਪਾਉਣੇ ਆ ਤੇ ਉਹਨੂੰ ਚੰਗੀ ਤਰ੍ਹਾਂ ਕੌਲੀ ਦੇ ਵਿੱਚ ਘੋਲ ਜੇ ਲੈਣਾ ਹੈਗਾ ਤਾਂ ਕਿ ਇਹਦੀਆਂ ਗੱਠਾਂ ਵਗੈਰਾ ਬਿਲਕੁਲ ਨਾ ਬਣਨ ਤੇ ਇਹਨੂੰ ਤੁਸੀਂ ਮਿਕਸ ਕਰ ਲੈਣਾ ਹੈਗਾ। ਉਸ ਤੋਂ ਬਾਅਦ ਦੁੱਧ ਵੀ ਆਪਣਾ ਗਰਮ ਹੋ ਗਿਆ ਤੇ ਉਹਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਦੇਣਾ। ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਦੁੱਧ ਨੂੰ ਆਪਾਂ ਗਾੜ੍ਹਾ ਕਰਨਾ ਹੈਗਾ ਥੋੜ੍ਹਾ ਜਿਹਾ, 5-7 ਮਿੰਟ ਗੈਸ ਨੂੰ ਆਪਾਂ ਚਲਾਉਣਾ, ਪਰ ਗੈਸ ਤੁਸੀਂ ਜ਼ਿਆਦਾ ਤੇਜ਼ ਨਹੀਂ ਰੱਖਣੀ ਕਿਉਂਕਿ ਦੁੱਧ ਥੱਲੇ ਲੱਗ ਸਕਦਾ ਕਸਟਰਡ ਪਾਉਣ ਤੋਂ ਬਾਅਦ। ਫਿਰ ਆਪਾਂ ਕੀ ਕਰਨਾ ਜੀ, ਉਹਦੇ ਵਿੱਚ ਪਾਇਆ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਤੇ ਸੌਂਫ ਦਾ ਪਾਊਡਰ, ਇਹ ਤੁਸੀਂ ਜ਼ਰੂਰ ਪਾ ਦਿਓ। ਫਿਰ ਆਪਾਂ ਪਾਇਆ ਜੀ ਇਹਦੇ ਵਿੱਚ 8-10 ਕੇਸਰ ਦੇ ਧਾਗੇ। ਤੇ ਇਹ ਚੀਜ਼ਾਂ ਨਾਲ ਸਰ ਵੀ ਸਕਦਾ, ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਜਿਹੜੀਆਂ ਇਹ ਚੀਜ਼ਾਂ ਪਾਉਣ ਨਾਲ ਜਿਹੜਾ ਸਵਾਦ ਹੈ ਫਿਰ ਉਹਦਾ ਕੋਈ ਜਵਾਬ ਨਹੀਂ ਹੁੰਦਾ। ਉਸ ਤੋਂ ਬਾਅਦ ਆਪਾਂ 3-4 ਮਿੰਟ ਲਈ ਪਕਾ ਕੇ ਤੇ ਇਹਦੇ ਵਿੱਚ ਪਾਈ ਹੈ ਜੀ ਖੰਡ। ਤੁਸੀਂ ਇੱਥੇ ਮਿਸ਼ਰੀ ਵੀ ਪਾ ਸਕਦੇ ਹੋ ਤੇ ਆਪਾਂ ਇਹਦੇ ਵਿੱਚ ਖੰਡ ਪਾਈ ਹੈ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਲਿਆ, 1-2 ਮਿੰਟ ਲਈ ਫੇਰ ਪਕਾ ਲਿਆ। ਤੁਸੀਂ ਇਹਨੂੰ ਇੰਨਾ ਕੁ ਗਾੜ੍ਹਾ ਕਰ ਲੈਣਾ, ਨਾ ਜ਼ਿਆਦਾ ਗਾੜ੍ਹਾ ਤੇ ਨਾ ਪਤਲਾ, ਇਹ ਵਧੀਆ ਲੱਗੇ। ਉਸ ਤੋਂ ਬਾਅਦ ਆਪਾਂ ਇਹਨੂੰ ਗੈਸ ਤੋਂ ਉਤਾਰ ਲਿਆ। ਇਹਨੂੰ ਆਪਾਂ ਹੁਣ ਹੋਰ ਬਰਤਨ ਵਿੱਚ ਕੱਢ ਕੇ ਤੇ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਹੀ ਇਹ ਠੰਡਾ ਹੋ ਗਿਆ, ਤੁਸੀਂ ਇਹਨੂੰ ਫ੍ਰੀਜ਼ਰ ਵਿੱਚ ਰੱਖ ਦੇਣਾ। ਉਸ ਦੇ ਵਿੱਚ ਇਹ ਬਹੁਤ ਜਲਦੀ ਠੰਡਾ ਹੋਊਗਾ, 2 ਘੰਟਿਆਂ ਦੇ ਵਿੱਚ ਬਹੁਤ ਵਧੀਆ ਤਿਆਰ ਹੋ ਜਾਊਗਾ ਕਿਉਂਕਿ ਗਰਮੀ ਜ਼ਿਆਦਾ ਹੈਗੀ ਇਸ ਲਈ। ਉਸ ਤੋਂ ਬਾਅਦ ਆਪਾਂ ਜੀ ਕੱਟੇ ਸਾਰੇ ਫਰੂਟ ਤੇ ਇਹਦੇ ਵਿੱਚ ਆਪਾਂ ਬਨਾਨਾ ਹੋਰ ਐਡ ਕਰ ਲਿਆ ਕਿਉਂਕਿ ਬੱਚੇ ਕਹਿੰਦੇ ਸੀ ਵੀ ਬਨਾਨਾ ਵੀ ਖਾਵਾਂਗੇ। ਤੇ ਆਪਾਂ ਹੁਣ ਕੱਟ ਰਹੇ ਹਾਂ ਮੈਂਗੋ ਕਿਉਂਕਿ ਮੈਂਗੋ ਤਾਂ ਸਭ ਦਾ ਫੇਵਰੇਟ ਹੁੰਦਾ ਤੇ ਇਸ ਟਾਈਮ ਹਰੇਕ ਦੇ ਘਰ ਵੀ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਮਿਲਕ ਕਸਟਰਡ ਤਿਆਰ ਕਰਕੇ ਆਪਾਂ ਰੱਖਿਆ ਸੀ, ਉਹਨੂੰ ਆਪਾਂ ਪੂਰੀ ਤਰ੍ਹਾਂ ਠੰਡਾ ਕਰਕੇ ਬਾਹਰ ਕੱਢ ਲਿਆ। ਆਪਾਂ ਇਹਦੇ ਵਿੱਚ ਵਨੀਲਾ ਕਸਟਰਡ ਯੂਜ਼ ਕੀਤਾ ਸੀ। ਤੁਸੀਂ ਸਟ੍ਰਾਬੇਰੀ ਵਗੈਰਾ ਦਾ ਕੋਈ ਮਰਜ਼ੀ ਫਲੇਵਰ ਲੈ ਸਕਦੇ ਹੋ ਜਿਹੜਾ ਤੁਹਾਡੇ ਬੱਚੇ ਨੂੰ ਪਸੰਦ ਹੋਵੇ। ਤੇ ਉਸ ਤੋਂ ਬਾਅਦ ਆਪਾਂ ਸਾਰੇ ਫਰੂਟ ਤਾਂ ਆਪਣੇ ਠੰਡੇ ਸੀ ਕਿਉਂਕਿ ਆਪਾਂ ਫਰਿੱਜ 'ਚੋਂ ਹੁਣੇ ਕੱਢੇ ਸੀ ਤੇ ਆਪਾਂ ਕੱਟ ਕੇ ਇਹਦੇ ਵਿੱਚ ਪਾ ਦਿੱਤੇ ਤੇ ਇਹ ਬਣ ਗਿਆ ਆਪਣਾ ਫਰੂਟ ਕਸਟਰਡ। ਤੇ ਬਹੁਤ ਹੀ ਵਧੀਆ, ਬੱਚਿਆਂ ਨੂੰ ਇੰਨਾ ਜ਼ਿਆਦਾ ਪਸੰਦ ਆਉਂਦਾ ਹੈਗਾ ਇਹ। ਤੁਸੀਂ ਇਹਨੂੰ ਕਦੋਂ ਵੀ ਤਿਆਰ ਕਰ ਸਕਦੇ ਹੋ। ਕਈ ਬੱਚੇ ਫਰੂਟ ਨਹੀਂ ਖਾਂਦੇ, ਭੱਜਦੇ ਹੈਗੇ, ਦੁੱਧ ਨਹੀਂ ਪੀਂਦੇ, ਤੇ ਇਸ ਤਰ੍ਹਾਂ ਦੀ ਆਪਾਂ ਵਧੀਆ ਹੈਲਥੀ ਚੀਜ਼ਾਂ ਬਣਾ ਕੇ ਉਹਨਾਂ ਨੂੰ ਗਰਮੀ 'ਚ ਦੇ ਸਕਦੇ ਹਾਂ। ਪਰ ਜਦੋਂ ਵੀ ਇਹੋ ਜਿਹੀਆਂ ਚੀਜ਼ਾਂ ਦੇਣੀਆਂ, ਉਹਨੂੰ ਤੁਸੀਂ ਪੂਰਾ ਚੰਗੀ ਤਰ੍ਹਾਂ ਠੰਡਾ ਕਰ ਲੈਣਾ ਕਿਉਂਕਿ ਠੰਡੇ ਦੇ ਸਵਾਦ 'ਚ ਹਰੇਕ ਚੀਜ਼ ਖਾਧੀ ਜਾਂਦੀ ਹੈਗੀ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਤੇ ਹੁਣ ਤੁਸੀਂ ਵੀ ਕਸਟਰਡ ਇਸ ਤਰੀਕੇ ਨਾਲ ਬਣਾਓ ਤੇ ਬੱਚਿਆਂ ਨੂੰ ਇਹ ਫਰੂਟ ਕਸਟਰਡ ਜਲਦੀ ਤੋਂ ਜਲਦੀ ਖਵਾਓ ਤੇ ਬੱਚੇ ਤੁਹਾਡੇ ਤੋਂ ਹਰ ਵਾਰ ਮੰਗ ਮੰਗ ਕੇ ਖਾਣਗੇ, ਜਿਹੜੇ ਬੱਚੇ ਫਰੂਟ ਨਹੀਂ ਖਾਂਦੇ। ਨਾਲੇ ਤਾਂ ਫਰੂਟ ਲੱਗ ਗਿਆ, ਨਾਲੇ ਬੱਚਿਆਂ ਨੂੰ ਦੁੱਧ ਪਿਆਤਾ ਤੇ ਸਾਰਾ ਕੰਮ ਹੋ ਜਾਂਦਾ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਚੀਜ਼ ਤਿਆਰ ਹੁੰਦੀ ਹੈ। ਤੁਸੀਂ ਘਰ ਦੇ ਵਿੱਚ ਬਹੁਤ ਛੇਤੀ ਬਣਾ ਕੇ ਜਿਹੜੀ ਹੈਗੀ ਸਭ ਨੂੰ ਸਰਵ ਕਰ ਸਕਦੇ ਹੋ। ਜੇ ਕੋਈ ਮਹਿਮਾਨ ਆਵੇ, ਆਪਾਂ ਉਹਨੂੰ ਵੀ ਇਹ ਤਿਆਰ ਕਰਕੇ ਦੇ ਸਕਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ।